ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬਚੰਦ ਕਟਾਰੀਆਂ ਨੇ ਅੱਜ ਜਲੰਧਰ ਦੇ ਡਾਕਟਰ ਬੀ ਆਰ ਅੰਬੇਡਕਰ ਨੈਸ਼ਨਲ ਇੰਸਟੀਚਿਊਟ ਆਫ ਟੈਕਨੋਲੋਜੀ ਵਿਖੇ ਕਰਵਾਏ ਗਏ 20ਵੇਂ ਡਿਗਰੀ ਮੰਦ ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਿੱਸਾ ਲਿਆ। ਸਮਾਗਮ ਵਿੱਚ ਭਾਰਤ ਅਰਥ ਮੂਵਰਜ਼ ਲਿਮਟਿਡ ਦੇ ਚੇਅਰਮੈਨ ਅਤੇ ਮੈਨੇਜਿੰਗ ਡਾਇਰੈਕਟਰ ਸ਼ਾਂਤਨੂ ਰਾਏ ਨੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ। ਡਿਗਰੀ ਮੰਦ ਸਮਾਗਮ ਦੌਰਾਨ 1293 ਵਿਦਿਆਰਥੀਆਂ ਨੂੰ ਡਿਗਰੀਆਂ ਦਿੱਤੀਆਂ ਗਈਆਂ ਜਿਸ ਤਹਿਤ ਬੀਟੈਕ ਦੀਆਂ 990, ਐਮਟੈਕ ਦੀਆਂ 144, ਐਮਐਸਸੀ ਦੀਆਂ पीजी डिप्लोमा दी एक ਅਤੇ पीएचडी ਦੀਆਂ 50 ਡਿਗਰੀਆਂ ਤਕਸੀਮ ਕੀਤੀਆਂ ਗਈਆਂ ਇਸ ਮੌਕੇ ਰਾਜਪਾਲ ਨੇ ਵਿਦਿਆਰਥੀਆਂ ਤੇ ਉਹਨਾਂ ਦੇ ਮਾਪਿਆਂ ਨੂੰ ਸ਼ੁਭਕਾਮਨਾਵਾਂ ਦਿੰਦਿਆਂ ਵਿਦਿਆਰਥੀਆਂ ਦੇ ਸੁਨਹਿਰੇ ਭਵਿੱਖ ਦੀ ਕਾਮਨਾ ਕੀਤੀ ਇਸ ਦੌਰਾਨ ਰਾਜਪਾਲ ਨੇ ਕਿਹਾ ਕਿ ਅਸੀਂ ਭਾਰਤ ਨੂੰ 2047 ਤੱਕ ਵਿਕਸਿਤ ਰਾਸ਼ਟਰ ਬਣਾਉਣ ਦੇ ਨਾਲ-ਨਾਲ ਸਮੁੱਚੇ ਵਿਸ਼ਵ ਦੀ ਭਲਾਈ ਲਈ ਵਸੁਦੇਵ ਕਟੁੰਬਕਮ ਦੀ ਭਾਵਨਾ ਨਾਲ ਅੱਗੇ ਵਧ ਰਹੇ ਹਾਂ ਉਹਨਾਂ ਸਮਾਜ ਦੇ ਹਰ ਵਰਗ ਨੂੰ ਇਸ ਦਿਸ਼ਾ 'ਚ ਆਪਣੀ ਬਣਤੀ ਭੂਮਿਕਾ ਨਿਭਾਉਣ ਦਾ ਸੱਦਾ ਦਿੱਤਾ और जिन्होंने अपने जीवन के अनुभव और एक तरह से गुरुवाणी के कुछ वाक्यों के द्वारा हमारे जीवन में क्या है और क्या हमें करना है उसको उन्होंने बताने का प्रयास किया कम शब्दों में आपने बहुत कुछ कह दिया अगर समझ में किसी आदमी को आए तो मैं आदरणी राय जी का बहुत ही स्वागत करता हूँ कि आपने अपने जीवन के एक लंबे अनुभव को आज के दीक्षांत समारोह में जो आपकी ही पर आगे बढ़ने वाले हैं, उनको संबोधन किया आपका बहुत धन्यवाद डिग्री बंड समागम तहल तो राजपाल ने एचईएफए एफ ए वालों बुनियादी ढांचे के विकास दी गई ग्रांट तहत संस्था के इलेक्ट्रिकल इंजीनियरिंग ब्लाक का नीह पत्थर भी रखा ਇਸ ਮੌਕੇ ਜਲੰਧਰ ਦੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਐਨਆਈਟੀ ਦੇ ਡਾਇਰੈਕਟਰ ਪ੍ਰੋਫੈਸਰ ਬినੋਦ ਕੁਮਾਰ ਕਨੌਜੀਆ ਰਜਿਸਟਰਾਰ ਡਾਕਟਰ ਅਜੇ ਬਾਂਸਲ ਵੀ ਮੌਜੂਦ ਰਹੇ।